ਲਓ ਜੀ, ਤੁਹਾਨੂੰ 1-2 ਮਿੰਟ ਹੀ ਲਵਾਂਗੇ ਸੀ, ਉੱਥੋਂ 1-2 ਮਿੰਟ ਆਪਣੇ ਹੋ ਗਏ। ਤੇ ਚਾਹ ਨਹੀਂ ਬਦਲਿਆ ਆਪਾਂ, ਹਨਾ? ਆਹ ਤਾਂ ਥੋੜੀ ਚੱਲਦੀ ਚੱਲਦੀ ਬਦਲ ਦਿੰਦੇ ਹਾਂ, ਕੋਈ ਗੱਲ ਨਹੀਂ। ਹਾਂਜੀ, ਜਪਜੀ ਜੀ ਆ ਜਾਓ। ਜਪਜੀ ਜੀ welcome ਦੁਬਾਰੇ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੰਤਰਪ੍ਰੀਤ ਜੀ, ਮਹੀਨੀ ਮਨੀਸ਼ਾ ਜੀ, ਸਾਰਿਆਂ ਨੂੰ ਦੁਬਾਰੇ ਸਤਿ ਸ੍ਰੀ ਅਕਾਲ ਤੇ welcome ਤੁਹਾਡਾ। ਤੇ ਆਪਣੇ ਤੇ ਮਗਰ ਕਲਾਸ ਪਈ ਹੈ, 28 29 ਸਵਾਲ ਆਪਣੇ ਹੋ ਗਏ ਸੀ ਤੇ ਆਪਣੇ 20 ਕੁ ਰਹਿੰਦੇ ਸੀ। ਦੁਬਾਰੇ ਆਪਾਂ ਉੱਥੇ ਸ਼ੁਰੂ ਕਰਦੇ ਹਾਂ ਕਿ ਬੁੱਲੇ ਸ਼ਾਹ ਨੇ ਸੰਸਾਰੀ ਸਿੱਖਿਆ ਕਿਸ ਤੋਂ ਪ੍ਰਾਪਤ ਕੀਤੀ, ਸਵਾਲ ਸਾਡਾ ਹੋ ਗਿਆ ਸੀ। 28 ਨੰਬਰ ਸਵਾਲ ਦੱਸੋ, ਦੁਨੀਆ ਤੋਂ ਮਰ ਜਾਵਣਾ ਵਤ ਨਾ ਆਵਣਾ ਕਿਸ ਦੀਆਂ ਸਤਰਾਂ ਹਨ? ਦੁਨੀਆ ਤੋਂ ਮਰ ਜਾਵਣਾ ਵਤ ਨਾ ਆਵਣਾ ਕਿਸ ਦੀਆਂ ਸਤਰਾਂ ਹਨ? ਇਹ ਵੀ ਆਪਣਾ ਹੋ ਗਿਆ ਸੀ ਵੈਸੇ, ਇੱਥੇ ਜੇ ਫਿਰਦੇ ਸੀ ਆਪਾਂ 29 ਨੰਬਰ ਸਵਾਲ ਤੇ ਫਿਰਦੇ ਸੀ ਆਪਾਂ, ਉੱਥੇ ਸ਼ੁਰੂ ਕਰਦੇ ਹਾਂ। ਅੰਤਰਜੂਬ ਹੋ ਰਹੀ ਬਾਰਸ ਕਿਆ ਬੋਲਤੇ ਹੋ? ਸੰਸਕ੍ਰਿਤ ਬੋਲੀ ਜਾਂਦੇ ਜਪਜੀ? ਜਪਜੀ ਸੰਸਕ੍ਰਿਤ ਚ ਕਮੈਂਟ ਕਰ ਰਹੇ ਨੇ। ਅੰਤਰਪ੍ਰੀਤ ਕਹਿੰਦੇ ਹਾਂਜੀ ਜਪਜੀ, ਉਹਨੂੰ ਸਮਝ ਆ ਗਈ। ਲੈ ਗੂੰਗੇ ਦੀਆਂ ਰਮਜਾਂ ਗੂੰਗੇ ਦੀ ਮਾਂ ਜਾਣੇ ਕਹਿੰਦੇ। ਸਤਿ ਸ੍ਰੀ ਅਕਾਲ ਹਰਪ੍ਰੀਤ ਜੀ, welcome ਸਾਰਿਆਂ ਨੂੰ। ਤੇ ਅੱਛਾ, ਜੂ ਵੀ ਹੋ ਰਹੀ ਬਾਰਿਸ਼, ਮਤਲਬ ਸੋਡੇ ਵੀ ਹੋ ਰਹੀ ਹੈ, ਕੀ ਬਾਤ ਹੈ। ਹਾਂਜੀ, ਲਖਵੀਰ ਦਾ ਜਵਾਬ ਆ ਗਿਆ। ਇਹ ਹੁੰਦੇ ਪੜਨ ਵਾਲੇ ਜਵਾਕ, ਸਿੱਧਾ ਆ ਕੇ ਕਮੈਂਟ, ਕੰਮ ਦਾ ਕਮੈਂਟ। ਮਨਦੀਪ ਮਨੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਦੁਬਾਰੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਜੀ ਆਇਆਂ ਨੂੰ। ਪਰਫੈਕਟ ਐਗਜ਼ਾਮ ਪੁਆਇੰਟ ਪਲੇਟ ਦੇ ਪਲੇਟਫਾਰਮ ਤੇ ਤੁਹਾਨੂੰ ਸਵਾਗਤ ਕਰਦੇ ਹਾਂ ਤੁਹਾਡਾ। ਤੇ ਅੰਤਰਪ੍ਰੀਤ ਦੇ ਸਮਝ ਆ ਗਈ ਗੱਲ ਕਿ ਸੰਸਕ੍ਰਿਤ ਮੇਰੇ ਸਮਝ ਆ ਗਈ। ਓਕੇ, ਤਾਂ ਸਾਰਿਆਂ ਦਾ ਜਵਾਬ ਆਉਣਾ ਸ਼ੁਰੂ ਹੋ ਗਿਆ। ਸੌਖਾ ਜਵਾਬ ਹੈ ਇਹਦਾ, ਕਿਉਂਕਿ ਉਹਦੇ ਆਪਾਂ ਕਰ ਲਿਆ ਸੀ, ਉਹਦੇ ਤਾਂ ਬਹੁਤ ਨੇ ਗਲਤ ਕੀਤਾ ਸੀ, ਪਰ ਅੱਜ ਸਾਰੇ ਸਹੀ ਕਰ ਰਹੇ ਨੇ, ਮਤਲਬ ਤੁਸੀਂ ਸਿੱਖਦੇ ਹੋ, ਵੈਰੀ ਗੁੱਡ। ਮਿਹਨਤ ਪੱਲੇ ਪੈਂਦੀ ਹੈ ਜਿਹੜਾ ਮੈਂ ਖਪਾਈ ਕਰਦਾ ਹੈਗਾ, ਤਾਂ ਚੰਗੀ ਗੱਲ ਹੈ, ਕੋਈ ਚੁੱਲ੍ਹਾ ਬਲੂਗਾ ਤਾਂ ਚੰਗੀ ਗੱਲ ਹੈ। ਤਾਂ 28 ਦਾ ਤੀਸਰਾ, 29 ਦਾ, ਬੁੱਲੇ ਸ਼ਾਹ ਦਾ ਅਠਵਾਰਾ ਕਿਹੜੇ ਦਿਨ ਤੋਂ ਸ਼ੁਰੂ ਹੁੰਦਾ ਹੈ? ਬੁੱਲੇ ਸ਼ਾਹ ਦਾ ਅਠਵਾਰਾ ਕਿਹੜੇ ਦਿਨ ਤੋਂ ਸ਼ੁਰੂ ਹੁੰਦਾ ਹੈ? ਸੋਮਵਾਰ, ਸ਼ਨੀਵਾਰ, ਸ਼ਨੀਚਰਵਾਰ ਜਾਂ ਵੀਰਵਾਰ? ਇੱਥੇ ਆਪਣਾ ਮੈਨੂੰ ਲੱਗਦਾ ਆਪਣਾ ਲਾਈਵ ਜਿਹੜਾ ਹੈਗਾ ਬੰਦ ਹੋ ਗਿਆ ਸੀਗਾ ਪਰਸੋਂ ਚੌਥੇ, ਪਰਸੋਂ ਚੌਥੇ ਸੀ ਕਿ ਨਹੀਂ, ਕਾਫੀ ਦਿਨ ਹੋ ਗਏ ਨਾ। ਚਲੋ ਜਿੰਨੇ ਵੀ ਹੋਇਆ ਸੀ, ਸ਼ਾਇਦ ਸੋਮਵਾਰ ਜਾਂ ਐਤਵਾਰ ਦੀ ਗੱਲ ਹੈ, ਇੱਥੇ ਬੰਦ ਹੋ ਗਿਆ ਸੀ ਆਪਣਾ ਲਾਈਵ ਸੋਮਵਾਰ ਨੂੰ।
ਇੱਥੇ ਆਪਣਾ ਲਾਈਵ ਬੰਦ ਹੋ ਗਿਆ ਸੀ। ਤਾਂ 48 ਤੱਕ ਹੈਗੇ, 20 ਸਵਾਲ ਆਪਣੇ ਹੈਗੇ ਨੇ ਸੂਫੀ ਕਾਵਿ ਤੇ ਕਿੱਸਾ ਕਾਵਿ ਦੇ। ਵੀਰ ਕਾਵਿ ਦੇ ਆਪਾਂ 20 ਸਵਾਲ ਕਰ ਚੁੱਕੇ ਹਾਂ, ਹਾਲਾਂਕਿ ਵੀ ਵੀਰ ਕਾਵਿ ਦੇ ਹੋਰ ਵੀ ਸਵਾਲ ਹੈਗੇ ਨੇ, ਉਹ ਆਪਾਂ ਕੱਲ੍ਹ ਨੂੰ ਕਰ ਲਾਂਗੇ। ਵੀਰ ਕਾਵਿ ਦੇ ਕਰਨੇ ਆ, ਵੀਰ ਦੇ ਕਰ ਲਾਂਗੇ। ਕੋਈ ਨਵਾਂ ਰਹਿੰਦੇ ਆਪਣੇ ਦੋ ਚਾਰ, ਭਾਰਤਕ ਵਾਲਾ, ਹੋਰ ਜਿਹੜਾ ਵੀ ਤੁਸੀਂ ਕਹੋਗੇ ਕਰ ਲਾਂਗੇ। ਤੁਹਾਡੀ ਕਮੈਂਟ ਜਿੱਥੇ ਵੀ ਭਾਰੀ ਪੈ ਗਈ, ਉਧਰ ਨੂੰ ਆਪਾਂ ਝੁਕ ਜਾਂਗੇ। ਆਪਾਂ ਲੋਕਤੰਤਰ ਦੇ ਸੁਪਨਾ। ਹਾਂਜੀ, 29 ਨੰਬਰ ਦਾ ਜਵਾਬ ਆ ਗਿਆ। 29 ਦਾ ਸਾਰੇ ਸੀ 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 ਕਰ ਰਹੇ ਆ, ਕੋਈ ਵੀ ਨਹੀਂ ਹੈਗਾ ਉਰੇ ਪਰਾਂ ਜਾਵੇ, ਤਾਂ ਆਪਾਂ ਵੀ ਉਹਨਾਂ ਨਾਲ ਮਗਰ ਜਾਂਦੇ ਹਾਂ। ਸਨਿਚਰਵਾਰ ਲੱਡੂ ਸਵਾਲ ਸੀ, ਅਗਲਾ ਸਵਾਲ ਵੀ ਲੱਡੂ ਹੈ। ਬੁੱਲੇ ਸ਼ਾਹ ਦਾ ਬਾਰਾਮਾਹ ਕਿਹੜੇ ਮਹੀਨੇ ਤੋਂ ਸ਼ੁਰੂ ਹੁੰਦਾ ਹੈ? ਅੱਸੂ, ਕੱਤਾ, ਪੋਹ, ਮਾਘ। ਬੁੱਲੇ ਸ਼ਾਹ ਦਾ ਬਾਰਾਮਾਹ ਕਿਹੜੇ ਮਹੀਨੇ ਤੋਂ ਸ਼ੁਰੂ ਹੁੰਦਾ ਹੈ? ਅਗਲਾ ਸਵਾਲ ਹੈ ਮਿੰਨੀ ਮਿੰਨੀ ਸਾਹੇ, 31 ਨੰਬਰ ਸਵਾਲ ਹੈ ਜੀ, ਸਵਾਲ ਜਵਾਬ ਤੁਸੀਂ ਹੁਣੇ ਦਿੱਤਾ। ਬੁੱਲੇ ਸ਼ਾਹ ਦਾ ਬਾਰਾਮਾਹ ਕਿਹੜੇ ਮਹੀਨੇ ਤੋਂ ਸ਼ੁਰੂ ਹੁੰਦਾ ਹੈ? ਔਰ ਇਸ ਇੱਕ ਗੱਲ ਮੈਨੂੰ ਬਹੁਤ ਗੁੱਸਾ ਕਰੋਗੇ ਤੁਸੀਂ, ਪਰ ਨਹੀਂ, ਮੈਂ ਤੁਹਾਨੂੰ ਗੁੱਸੇ ਵਾਸਤੇ ਨਹੀਂ, ਮੈਂ ਤੁਹਾਨੂੰ ਸਹੀ ਰਸਤੇ ਪਾਉਣ ਵਾਸਤੇ ਕਹਿਣਾ ਚਾਹੁੰਦਾ ਕਿ ਤੁਹਾਡੇ ਉਹੀ ਸਵਾਲ ਰਟੇ ਹੋਏ ਆ ਜਿਹੜੇ ਸਾਰਿਆਂ ਦੇ ਰਟੇ ਹੋਏ ਆ। ਆਹ ਸਵਾਲ ਇਹਦਾ ਬੁੱਲਾ ਖਤਮ ਕਦੋਂ ਹੁੰਦਾ ਅਠਵਾਰਾ, ਸ਼ੁਰੂ ਕਦੋਂ ਹੁੰਦਾ ਅਠਵਾਰਾ, ਹਨਾ, ਬੁੱਲ ਬਾਰਾਮਾਹ ਖਤਮ ਕਦੋਂ ਹੁੰਦਾ, ਵਗੈਰਾ ਵਗੈਰਾ, ਇਹ ਸਾਰਿਆਂ ਦੇ ਰਟੇ ਹੋਏ ਆ। ਤੇ ਕਦੇ ਵੀ ਨਹੀਂ ਹੋ ਸਕਦਾ ਕਿ ਜਿਹੜੇ ਸਵਾਲ ਸਾਰਿਆਂ ਨੂੰ ਆਉਂਦੇ ਆ, ਜੇ 5000 ਨੇ 10, ਮਤਲਬ 50,000 ਨੇ ਪੇਪਰ ਦਿੱਤਾ ਤੇ ਉਹ 'ਚੋਂ 20,000 ਨੂੰ ਉਹ ਸਵਾਲ ਆਉਂਦੇ ਆ ਜਿਹੜੇ ਤੁਹਾਨੂੰ ਆਉਂਦੇ ਆ, ਫਿਰ ਤੁਸੀਂ ਮੈਰਿਟ 'ਚ ਕਿਵੇਂ ਆਉਂਗੇ? 100 200 'ਚ, 100 200 'ਚ ਮੈਰਿਟ ਉਦੋਂ ਆਉਂਗੇ ਜਦੋਂ ਡੀਪਲੀ ਸਵਾਲ ਜਿਹੜੇ ਕਿਸੇ ਨੂੰ ਨਹੀਂ ਆਉਂਦੇ ਤੁਹਾਨੂੰ ਉਹ ਆਉਂਦੇ ਆ। ਜੀ ਤੁਸੀਂ ਮਤਲਬ ਕਿ ਜੇ ਤਿਆਰੀ ਕਰਨੀ ਆ, ਥੋੜ੍ਹੀ ਜਿਹੀ ਡੀਪ ਕਰੋ, ਕਿਤੋਂ ਵੀ ਕਰੋ, ਕਿਤਾਬਾਂ ਤੋਂ ਕਰੋ, ਕਿਸੇ ਵਧੀਆ ਟੀਚਰ ਤੋਂ ਕਰੋ, ਸੈਲਫ ਸਟੱਡੀ ਕਰੋ, ਕਿਤੋਂ ਵੀ ਕਰੋ, ਪਰ ਸਿਰਫ ਉੱਪਰੋਂ ਉੱਪਰੋਂ ਆਪਣੇ ਆਪ ਨੂੰ ਤਸੱਲੀ ਨਾ ਦਿਓ ਕਿ ਮੈਨੂੰ ਆਹ ਆਉਂਦਾ, ਆਹ ਆਉਂਦਾ। ਓਨਾ ਕੁ ਤਾਂ ਸਾਰਿਆਂ ਨੂੰ ਆਉਂਦਾ। ਫਿਰ ਤੁਸੀਂ ਕੱਲ੍ਹ ਨੂੰ ਜਿਹੜਾ ਹੈਗਾ ਪਿੱਟੀ ਜਾਂਦੇ ਹੁੰਦੇ ਕਿ ਸਾਡੇ 4 ਰਹਿ ਗਏ, 2 ਰਹਿ ਗਏ, ਕਿ ਅਬ ਪਛਤਾਏ ਕਿਆ ਹੋਤ ਜਬ ਚਿੜੀਆ ਚੁਗੀ ਖੇਤ, ਵੇਲਾ ਲੰਘਿਆ ਹੱਥ ਨਹੀਂ ਆਉਂਦਾ। ਹੁਣ ਬਹੁਤ ਟਾਈਮ ਪਿਆ, ਖਿੱਚ ਕੇ ਤਿਆਰੀ ਕਰ ਲਓ। ਬੁੱਲੇ ਸ਼ਾਹ ਦਾ ਬਾਰਾਮਾਹ ਕਿਹੜੇ ਮਹੀਨੇ ਤੋਂ ਸ਼ੁਰੂ ਹੁੰਦਾ? ਸਾਰਿਆਂ ਦੇ ਜਵਾਬ ਆ ਗਏ ਜਿਹੜਾ ਹੈਗਾ, ਪਰ ਜਿਹੜਾ ਹੈਗਾ ਗਾ ਅੱਸੂ, ਹਾਂ ਅੱਸੂ, ਅੱਸੂ ਸਾਰਿਆਂ ਦਾ ਜਵਾਬ ਆ। ਕਹਿੰਦੇ ਭਾਦੋ ਤੇ ਖਤਮ ਹੁੰਦਾ, ਜਮਾ ਰਟਿਆ ਪਿਆ। ਜਿਹੜੀ ਗੱਲ ਮੈਂ ਕਹਿੰਦਾ ਤੁਹਾਨੂੰ ਵੀ ਜਦੋਂ ਇਹ ਗੱਲ ਤੇ ਭੱਜ ਕੇ, ਪਰ ਜਦੋਂ ਥੋੜ੍ਹਾ ਜਿਹਾ ਡੀਪ ਆ ਜੇ ਪਿੱਸੂ ਪੈ ਜਾਂਦੇ ਆ। ਰਕਤ ਬੀਜ ਦਾ ਦੂਸਰਾ ਨਾਮ ਸਰਨਬਤ ਬੀਜ ਪੜ੍ਹਿਆ ਸੀ ਜੀ ਮੈਂ BA literature ਦੀ ਬੁੱਕ ਚੋਂ। ਸਰਨਵਤ ਬੀਜ, ਬੀਜ ਤੇ ਬਿੰਦ ਇੱਕੋ ਚੀਜ਼ ਹੁੰਦੀ ਹੈ, ਪਰ ਜਿਹੜਾ ਹੈਗਾ ਗਾ ਜੇ ਤੁਸੀਂ ਵਿਦਵਾਨਾਂ ਦੀ ਦਾ ਜਿਹੜਾ ਹੈਗਾ ਆਰਟੀਕਲ ਪੜ੍ਹੋਗੇ, ਜਿਹੜੇ ਇੱਕ ਤਾਂ ਪੰਜਾਬੀ ਯੂਨੀਵਰਸਿਟੀ ਨੇ ਜਿਹੜਾ ਹੈਗਾ ਗਾ ਆਪਣੀ ਮੈਂ ਉਹ ਛਾਪਿਆ ਸੀਗਾ ਸਪੈਸ਼ਲ ਅੰਕ 12 ਅੰਕ ਦਾ ਜਿਹੜਾ ਹੈਗਾ ਗਾ, ਉਹਦਾ ਜਿਹੜਾ ਹੈਗਾ ਅਜਮੇਰ ਸਿੰਘ ਦਾ ਸੀ, ਇੱਕ ਹੋਰ ਸੀ, ਚਾਰ ਪੰਜ ਜਿਹੜੇ ਵਿਦਵਾਨਾਂ ਦੇ ਰਾਈਟਰ ਸੀ, ਉਹਨਾਂ ਨੇ ਸਰਬਤ ਬਿੰਦ ਕੀਤਾ ਸੀ। I think ਬਿੰਦ ਤੇ ਬੀਜ 'ਚ ਉਹਨਾਂ ਨੇ ਫਰਕ ਕੋਈ ਜ਼ਿਆਦਾ ਕੀਤਾ ਨਹੀਂ, ਤਾਂ ਕਰਕੇ ਕਰਤਾ ਹੋਣਾ। ਤਰ੍ਹਾਂ ਕੀ ਹੈ ਖੁਸ਼ਪਿੰਦਰ, ਦੋਨੇ ਚੀਜ਼ਾਂ ਹੀ ਹੋ ਜਾਣਗੀਆਂ, ਪਰ ਕਿਉਂਕਿ ਜ਼ਿਆਦਾ ਵਿਦਵਾਨ ਬਿੰਦ ਕਹਿ ਰਹੇ ਤਾਂ ਕਰਤਾ, ਅਸਲ ਦੋਨੇ ਆਨਸਰ ਹੀ ਆ ਜਾਣਗੇ, ਚੱਕਰ ਇਹ ਪੈਂਦਾ ਹੈਗਾ ਖੁਸ਼ਪਿੰਦਰ। ਤੇ ਉਹਨਾਂ 'ਚ ਜੇ ਇੱਕ ਝੋਨਾ ਫਿਰ ਆਪਾਂ ਉਹਦੇ ਵੱਲ ਝੁਕਾਂਗੇ ਜਿਹੜਾ ਜ਼ਿਆਦਾ ਨੇੜੇ ਹੈ। ਬਿੰਦ ਬੀਜ, ਬੀਜ ਹੁੰਦਾ ਜਿਹਤੋਂ ਉਗਦੇ ਹੈ, ਨੋ ਡਾਊਟ ਉਹ ਰਕਤ ਬੀਜ ਹੈ, ਤਾਂ ਕਰਕੇ ਉਹਦਾ ਨਾਮ ਬੀਜ ਹੈਗਾ। ਪਰ ਉੱਗਣਾ ਤਾਂ ਪੌਦੇ ਦੀ ਨਿਸ਼ਾਨੀ ਹੈ, ਉੱਗਣਾ ਤਾਂ ਦਰਖਤ ਹੈ, ਉੱਗਣਾ ਤਾਂ ਬੀਜ ਹੈ, ਸਾਨੂੰ ਵੀ ਪਤਾ ਹੈ। ਬੰਦਾ ਉੱਗਦਾ ਨਹੀਂ ਹੈਗਾ, ਬੰਦਾ ਪੈਦਾ ਹੁੰਦਾ ਖੁਸ਼ਪਿੰਦਰ। ਦੈਂਤ ਬੰਦੇ ਬੰਦਾ ਰੂਪ ਹੀ ਜਦੋਂ ਆਪਾਂ ਉਹਦਾ ਜ਼ਿਕਰ ਕਰਾਂਗੇ ਨਾ, ਜੇ ਤਾਂ ਉਹ ਤਾਂ ਦੋਨੇ ਸਹੀ ਹੈ ਖੁਸ਼ਪਿੰਦਰ, ਬਿੰਦ ਤੇ ਬੀਜ, ਪਰ ਜਦੋਂ ਦੋਨਾਂ 'ਚ ਤੁਲਨਾ ਕਰਾਂਗੇ ਨਾ ਬਿੰਦ ਤੇ ਬੀਜ 'ਚ, ਫਰਕ ਇਹ ਪੈ ਗਿਆ ਕਿ ਉੱਗਦਾ ਕੀ ਹੈ? ਪੌਦਾ।
ਉੱਗਦਾ ਕੀ ਹੈ? ਦਰਖਤ। ਬੰਦਾ ਉੱਗਦਾ ਨਹੀਂ ਹੈਗਾ, ਬੰਦਾ ਪੈਦਾ ਹੁੰਦਾ। ਕਿੱਥੋਂ ਪੈਦਾ ਹੁੰਦੇ ਅਸੀਂ? ਬਿੰਦ ਤੋਂ, ਜਿਵੇਂ ਕੁਛ ਬੀਜ ਤੋਂ। ਤਾਂ ਜਦੋਂ ਬੰਦੇ ਦੀ ਗੱਲ ਆ ਗਈ, ਬਿੰਦ ਤੇ ਬੀਜ ਚੋਂ ਇੱਕ ਚੁਣਨਾ, ਤਾਂ ਫਿਰ ਆਪਾਂ ਬਿੰਦ ਚੁਣਾਂਗੇ। ਸਹੀ ਦੋਨੇ ਨੇ ਖੁਸ਼ਪਿੰਦਰ, ਪਰ ਉੱਥੇ ਮਹੀਨ ਜਿਹਾ ਫਰਕ ਪੈ ਗਿਆ ਨਾ। ਜਦੋਂ ਚੁਣਨ ਦੀ ਗੱਲ ਆ ਗਈ ਨਾ, ਫਿਰ ਅਸੀਂ ਬਿੰਦ ਚੁਣਾਂਗੇ। ਸਹੀ ਦੋਨੇ ਨੇ। ਜੇ ਮੈਂ ਬਿੰਦ ਨਾ ਪਾਇਆ ਹੁੰਦਾ, ਫਿਰ ਬੀਜ ਸਹੀ ਸੀ, ਉਹ ਤੁਸੀਂ ਬੀਜ ਪੜ੍ਹ ਕੇ ਆਏ ਹੋ। ਮਤਲਬ ਮੈਂ ਤੁਹਾਨੂੰ ਕਹਾਂ ਕਿ ਦੋ ਦੋ ਮੈਂ ਬੋਲਦਾ, ਮੈਂ ਇੱਕ ਬੋਲਦਾ ਕਿ ਕੱਲ, ਇੱਕ ਬੋਲਦਾ ਭਲਕ, ਠੀਕ ਹੈ? ਤਾਂ ਮੈਨੂੰ ਕੱਲ ਤਾਂ ਮਤਲਬ ਥੋੜ੍ਹਾ ਜਿਹਾ ਦੱਸਣਾ ਪਊਗਾ ਮਾੜਾ ਜਿਹਾ ਮਗਰ ਜਾ ਕੇ ਕਿ ਕੱਲ ਆਉਣ ਵਾਲੀ ਗੱਲ ਕਿ ਜਾਣ ਵਾਲੀ ਗੱਲ। ਪਰ ਜਦੋਂ ਭਲਕ ਕਹਿ ਤਾ ਤਾਂ ਤੁਸੀਂ ਸਮਝ ਜਾਓਗੇ। ਬਸ ਕੱਲ ਭਲਕ ਸਮਾਨਾਰਥਕ ਸ਼ਬਦ ਵੀ ਨੇ, ਪਰ ਭਲਕ ਜ਼ਿਆਦਾ ਢੁਕਵਾਂ ਹੈ ਆਉਣ ਵਾਲੇ ਜਿਹੜਾ ਕੱਲ੍ਹ ਉਹਦੇ ਲਈ ਹੈ ਜਾਂ ਲੰਘੇ ਲਈ, ਇੱਕ ਚੀਜ਼ ਲਈ ਉਹ ਫਰਕ ਹੁੰਦਾ ਬਸ ਉਹਨਾਂ, ਬਾਕੀ ਸਾਰੇ ਉਹ ਸਹੀ ਹੈ। ਤੁਹਾਨੂੰ ਮੈਂ ਕਨਫਰਮ ਹੋ ਗਿਆ ਹੁਣ। ਚਲੋ ਅੱਗੇ ਚੱਲਦੇ ਹਾਂ। ਮੈਂਡੀ ਅਰੋੜਾ ਕਹਿੰਦੇ 7 ਦਿਨ ਹੋ ਗਏ ਜੀ, ਗਈ ਨਹੀਂ, ਪਤਾ ਨਹੀਂ ਕੀ ਨਹੀਂ ਗਈ। ਚਲੋ ਕੋਈ ਗਾਂ ਗੂੰ ਹੋਣੀ, ਵੜ ਗਈ ਹੋਣੀ ਇੱਧਰ ਚਰੀ ਚ। ਸੈਲਫ ਸਟੱਡੀ ਲਈ ਮੀਤ ਕਮਿਊਨੀਕੇਸ਼ਨ ਕਹਿੰਦੇ ਕੱਲਾ ਸੈਲਫ ਸਟੱਡੀ ਮਗਰ ਕੁਛ ਉਹਨਾਂ ਨੇ ਕਮੈਂਟ ਕੀਤਾ ਹੋਣਾ, ਕੋਈ ਕਿਤਾਬਾਂ ਨਾ ਪੁੱਛੀਆਂ ਹੋਣ। ਸੋਰਸ ਦੱਸਦੇ ਰਿਹਾ ਕਰੋ ਜੀ ਸੈਲਫ ਸਟੱਡੀ ਲਈ। ਅੱਛਾ ਠੀਕ ਹੈ, ਸੋਰਸ, ਹਾਂ, ਸੈਲਫ ਸਟੱਡੀ ਦਾ ਇਹ ਹੈ ਕਿ ਸੈਲਫ ਸਟੱਡੀ ਜਿਹਨੇ ਤਾਂ ਬੇਸਿਕ ਵਧੀਆ ਤਿਆਰ ਹੈਗਾ, ਉਹਦੇ ਲਈ ਸੋਰਸ ਆਪਾਂ ਪਹਿਲਾਂ ਦੁਬਾਰੇ ਕਲਾਸਾਂ ਤਿਆਰ ਕਰਾਂਗੇ। ਪਹਿਲਾਂ ਮੈਂ ਦੋ ਕੁ ਕਲਾਸਾਂ ਲਾਈਆਂ ਸੀ ਕਿਹੜੀ ਕਿਹੜੀ ਕਿਤਾਬਾਂ ਪੜ੍ਹੀਏ, ਵਿੱਚ ਦੀ ਖੜਾਅ ਪੈ ਗਿਆ ਸੀ। ਮੈਂ 20 ਕੁ ਦਿਨਾਂ ਖਾਤਰ ਬਾਅਦ ਮੈਂ ਚੰਗੀ ਤਰ੍ਹਾਂ ਵਿਹਲਾ ਹੋ ਜਾਊਂਗਾ, ਫਿਰ ਸਪੈਸ਼ਲੀ ਇੱਕ ਕਲਾਸ ਵੀ ਲਾਇਆ ਕਰਾਂਗੇ, ਸ਼ਾਇਦ ਰਾਤ ਨੂੰ 8 ਤੋਂ 9 ਜਾਂ ਕਦੋਂ ਪੱਕੀ ਰੱਖ ਦਾਂਗੇ। ਉਹਦੇ 'ਚ ਕਦੇ ਆਪਾਂ ਕਿਤਾਬਾਂ ਦੱਸ ਦਿਆ ਕਰਾਂਗੇ, ਕਦੇ ਆਪਾਂ MERATHAN ਲਾ ਲਿਆ ਕਰਾਂਗੇ, ਕਦੇ ਆਪਾਂ ਕੀ ਹੁੰਦਾ ਗਾ ਆਪਣੀ ਥਿਉਰੀ ਲਾ ਲਿਆ ਕਰਾਂਗੇ, ਹੈ ਨਾ, ਸਾਰਾ ਕੁਛ ਕਰਿਆ ਕਰਾਂਗੇ। ਪਰ ਜਿਹੜਾ ਕਹਿੰਦਾ ਕਿ ਮੈਂ ਸ਼ੁਰੂ ਤੋਂ ਸ਼ੁਰੂ ਕਰਨਾ, ਉਹ ਹੁਣ ਸੈਲਫ ਸਟੱਡੀ ਦੇ ਚੱਕਰ 'ਚ ਨਾ ਪਵੇ, ਕਿਉਂਕਿ ਸੈਲਫ ਸਟੱਡੀ ਲਈ 6 ਮਹੀਨੇ ਸਾਲ ਚਾਹੀਦਾ ਹੁੰਦਾ ਘੱਟੋ ਘੱਟ। ਜਿਹਦਾ ਬੇਸ ਕਲੀਅਰ ਹੈ ਉਹਨੂੰ 6 ਮਹੀਨੇ 'ਚ ਹੋ ਜਾਊਗਾ, ਨਹੀਂ ਤਾਂ ਸਾਲ ਡੇਢ ਸਾਲ ਲੱਗ ਜਾਂਦਾ ਸੈਲਫ ਸਟੱਡੀ। ਸੈਲਫ ਸਟੱਡੀ ਔਖੀ ਚੀਜ਼ ਹੈ ਔਰ ਖਰਚਾ ਵੀ ਸੈਲਫ ਸਟੱਡੀ ਦੇ ਦੁੱਗਣਾ ਆਉਂਦਾ। ਸੈਲਫ ਸਟੱਡੀ ਦਾ ਫਾਇਦਾ ਇਹ ਹੋ ਜਾਂਦਾ ਕਿ ਤੁਸੀਂ ਇੱਕ ਬਹੁਤ ਘੈਂਟ ਟੀਚਰ ਬਣ ਜਾਂਦੇ ਹੋ ਅਤੇ ਇਨਸਾਨ ਵੀ। ਅਤੇ ਇਹਦਾ ਫਾਇਦਾ ਹੈ ਕਿ ਤੁਸੀਂ ਟੀਚਰ ਬਹੁਤ ਘੈਂਟ ਬਣ ਜਾਂਦੇ ਹੋ, ਪਰ ਇਨਸਾਨ ਲਈ ਤੁਹਾਨੂੰ ਅਲੱਗ ਤੋਂ ਕੁਛ ਪੜ੍ਹਨਾ ਪੈਂਦਾ ਹੈਗਾ। ਤਾਂ ਸੈਲਫ ਸਟੱਡੀ ਦਾ ਜ਼ਿਆਦਾ ਫਾਇਦਾ, ਪਰ ਉਹ ਬਹੁਤ ਟਾਈਮ ਮੰਗਦੀ ਹੈ ਔਰ ਪੈਸਾ ਵੀ ਜ਼ਿਆਦਾ ਲੱਗਦਾ ਸੈਲਫ ਸਟੱਡੀ 'ਤੇ, ਕਿਉਂਕਿ ਕਿਤਾਬਾਂ ਵੈਸੇ ਤੁਹਾਡਾ ਕੋਰਸ ਕਿਤੋਂ ਲਓਗੇ 5-7 ਹਜ਼ਾਰ, 10,000, 12,000, ਅਤੇ ਕਿਤਾਬਾਂ ਤੁਹਾਡੀਆਂ 22,000 ਦੀਆਂ, 20,000 ਦੀਆਂ, 25,000 ਦੀਆਂ ਕਿਤੇ ਨਹੀਂ ਗਈਆਂ ਜੇ ਤੁਸੀਂ ਸੈਲਫ ਸਟੱਡੀ ਕਰਨੀ ਹੈ, ਜੇ ਚੰਗੀ ਤਰ੍ਹਾਂ ਕਰਨੀ। ਜੇ ਤਾਂ ਉਹੀ ਰੈਡੀਮੇਡ ਚੱਕਣੀ ਹੈ ਫਿਰ ਤਾਂ ਥੋੜ੍ਹਾ 400-500 ਸਰ ਸਕਦਾ। ਚਲੋ, ਬੁੱਲੇ ਸ਼ਾਹ ਦਾ ਬਾਰਾਂਮਾਂਹ ਕਿਹੜੇ ਮਹੀਨੇ ਤੋਂ ਸ਼ੁਰੂ ਹੁੰਦਾ? ਸਾਰਿਆਂ ਨੇ ਦੱਸਤਾ, ਅੱਸੂ ਹੈ। ਬੁੱਲੇ ਸ਼ਾਹ ਦੀ ਕਾਫੀ ਸੁਣ ਕੇ ਤੱਟਦਾ ਕੁਫਰ ਅੰਦਰ ਦਾ, ਵਹਿਦਤ ਦੇ ਦਰਿਆਵੇ ਅੰਦਰ ਉਹ ਵੀ ਬੱਤਿਆ ਤਰਦਾ। ਕਿਹਦੀਆਂ ਸਤਰਾਂ ਨੇ ਦੱਸੋ ਜੀ, ਕਿਹਦੀਆਂ ਸਤਰਾਂ ਨੇ, ਕਿਹਦੀਆਂ ਸਤਰਾਂ ਨੇ? ਜਪਜੀ you say right, ਪਰ ਮੈਂ ਲਾਈਵ 'ਚ ਬੱਚੇ ਸੱਤਾ ਕੇ ਆਪ ਪਰਮਾ ਹੁੰਦੇ, ਪਤਾ ਨਹੀਂ ਕੀ ਕਰੀ ਜਾਂਦੇ ਆ ਮੇਰੇ। ਇਹ ਸੰਸਕ੍ਰਿਤ ਬੋਲਦੀ ਹੈ ਮੈਂਡੀ। ਜਿਹੜੇ ਹਿਸਾਬ ਨਾਲ ਮੈਂਡੀ ਤੂੰ ਇੱਥੇ ਕਮੈਂਟ ਕਰਨ ਲੱਗੀ ਹੋਈ ਹੈ, ਤਾਂ ਬਲੌਕ ਤੂੰ ਇੱਥੋਂ ਵੀ ਹੋਏਗੀ। ਮੈਨੂੰ ਲੱਗਦਾ ਹੁਣ ਖੜੂਗਾ ਯਾਰ, ਬੜਾ ਪੰਗਾ ਇਹ। ਹੁਣ ਨੈੱਟ ਪੂਰਾ ਹੋ ਗਿਆ। ਚਲੋ ਛੇਤੀ ਛੇਤੀ ਕਰੋ ਯਾਰ, ਮੈਨੂੰ ਲੱਗਦਾ ਇਹ ਖੜੂਗਾ। ਮੈਨੂੰ ਕੋਲ ਥੱਲੋਂ ਇੱਕ ਹੋਰ ਮੋਬਾਈਲ ਮੰਗ ਕੇ ਲਿਆਉਣਾ ਪੈਣਾ ਨੈੱਟ ਲਈ। ਮੈਰਿਟ ਵਿੱਚ ਆਉਣ ਵਾਲੇ ਪ੍ਰਸ਼ਨ ਲੈ ਕੇ ਆਇਆ ਕਰੋ ਜੀ। ਹਾਂਜੀ, ਤੁਸੀਂ ਮੈਨੂੰ ਲਿਸਟ ਭੇਜ ਦਿਓ ਮੈਰਿਟ 'ਚ ਆਉਣ ਵਾਲੇ ਕੁਐਸਚਨ ਕਿਹੜੇ ਆ ਮਨਜੀਤ ਜੀ, ਮੈਂ ਉਹੀ ਲੈ ਆਉਂਗਾ। ਚਲੋ ਦੇਖ ਲਓ ਸਰ ਮੈਂਡੀ ਕੀ ਕਹਿੰਦੀ ਹੈ। ਮੈਂ ਪੜ੍ਹਦਾ ਨਹੀਂ ਨਾ, ਬਾਹਲੇ ਆਈ ਜਾਂਦੇ ਆ ਕਮੈਂਟ, ਔਰ ਮੈਂ ਜੇ ਮੈਂ ਬੇਕੰਮੀ ਪੜ੍ਹਨ ਲੱਗ ਗਿਆ ਫਿਰ ਕੰਮ ਦੇ ਨਹੀਂ ਨਿਕਲ ਜਾਣਗੇ। ਸਾਰਿਆਂ ਦਾ ਜਵਾਬ ਆ ਰਿਹਾ ਸੀ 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 ਸੀ, ਮੁਹੰਮਦ ਬਖਸ਼, ਮੁਹੰਮਦ ਬਖਸ਼, ਮੁਹੰਮਦ ਬਖਸ਼, ਮੁਹੰਮਦ। ਠੀਕ ਹੈ ਜੀ, ਬਿਲਕੁਲ ਜੀ, 3 ਨੰਬਰ ਆਨਸਰ ਹੈ। ਠੀਕ ਹੈ ਜੀ, ਓਕੇ।
ਓਕੇ, 3 ਨੰਬਰ ਆਨਸਰ ਹੈ ਜੀ ਇਹਦਾ। ਸਟੂਡੈਂਟ ਗੱਲਾਂ ਨਾ ਕਰੋ ਡਿਸਟਰਬ। ਬਿਰਦੀ thank you, ਮੈਨੂੰ ਐਂ ਜੇ ਕਹਿਣਾ ਨਹੀਂ ਆਉਂਦਾ, ਤੈਨੂੰ ਸਿੱਖਣਾ ਪਊ ਮੈਨੂੰ ਇਹ। ਸ਼ਾਹ ਹੁਸੈਨ ਦੀਆਂ ਕਿੰਨੀਆਂ ਕਾਫੀਆਂ ਹਨ ਮੋਹਨ ਸਿੰਘ ਦੀਵਾਨਾ ਨੇ ਇਕੱਤਰ ਕੀਤੀਆਂ ਹਨ? ਸ਼ਾਹ ਹੁਸੈਨ ਦੀਆਂ ਕਿੰਨੀਆਂ ਕਾਫੀਆਂ ਮੋਹਨ ਸਿੰਘ ਦੀਵਾਨਾ ਨੇ ਇਕੱਤਰ ਕੀਤੀਆਂ? ਲੱਡੂ ਸਵਾਲ ਚੱਕ ਲਓ ਧੋ ਕੇ। 151, 161, 175, ਉਪਰੋਕਤ ਵਿੱਚੋਂ ਕੋਈ ਨਹੀਂ। ਸੈਫਲ ਮਲੂਕ ਵਿੱਚੋਂ ਹੈ ਮਨਜੀਤ, ਬਿਲਕੁਲ ਮਨਜੀਤ ਸੈਫਲ ਮਲੂਕ ਵਿੱਚੋਂ, ਕੋਈ ਦੋ ਰਾਏ ਨਹੀਂ ਹੈਗੀ। ਸਰ ਕਹਿੰਦੇ ਫਾਲਤੂ ਕਮੈਂਟ ਕਰਦੇ ਆ, ਉਹਨਾਂ ਦਾ ਧਿਆਨ ਨਾ ਦਿਓ। ਓਕੇ ਰਾਜਦੀਪ ਕੌਰ ਜੀ, ਨਹੀਂ ਦੇ ਰਿਹਾ ਮੈਂ ਧਿਆਨ, ਮੈਂ ਸੜਤਾ ਸੀ, ਮਤਲਬ ਤਾਂ ਹੀ ਮੈਂ ਕਹਿ ਰਿਹਾ ਸੀ। ਉਹ ਕਹਿੰਦੇ ਵੀ ਸਰ ਆਹ ਕੀ ਕਹਿੰਦੀ ਹੈ, ਮੈਂ ਕਿਹਾ ਫਿਰ ਚੰਗੇ ਕਮੈਂਟ ਲੰਘ ਜਾਣਗੇ ਜੇ ਮੈਂ ਫਾਲਤੂ ਕਮੈਂਟਾਂ ਕੰਨੀ ਧਿਆਨ ਦਿੱਤਾ। ਹਾਂ, ਮੀਤ ਕਮਿਊਨੀਕੇਸ਼ਨ ਕਹਿੰਦਾ ਪਲੀਜ਼ ਗੱਲ ਨਾ ਕਰੋ। ਕੋਈ ਨਹੀਂ, ਤੁਸੀਂ ਆਪਣੇ ਕਮੈਂਟ ਦਿਓ, ਆਪਾਂ ਮੇਨ ਮੇਨ ਕਮੈਂਟ ਪੜ੍ਹ ਲਾਂਗੇ, ਬਾਕੀ ਨੂੰ ਸਾਂਟ ਸਾਂਟ ਕੇ ਬਾਅਦ ਚ ਬਲੌਕ ਕਰ ਦਾਂਗੇ। ਖੁਸ਼ਪਿੰਦਰ ਕਹਿੰਦੇ 161, ਪਰਮਜੀਤ ਕਹਿੰਦੇ 31 ਦਾ ਬੀ 161, ਸੁਖਵੀਰ ਬੀ ਆ ਰਿਹਾ, ਅੰਤਰਪ੍ਰੀਤ 162, 162 ਕਹਿ ਰਹੇ ਆ ਜਿਹੜਾ ਕਿ ਆਪਸ਼ਨ 'ਚ ਨਹੀਂ ਹੈਗਾ। ਜਪਜੀ ਕਹਿ ਰਹੇ ਆ ਬੀ, ਅਨਮੋਲ ਬੀ, ਜਪਜੀ ਬੀ, ਠੀਕ ਹੈ, ਤੇ ਬੀ ਬੀ ਬੀ। ਦੱਸੋ ਜੀ, ਸ਼ਾਹ ਹੁਸੈਨ ਦੀਆਂ ਕਿੰਨੀਆਂ ਕਾਫੀਆਂ ਮੋਹਨ ਸਿੰਘ ਦੀਵਾਨਾ ਨੇ ਇਕੱਤਰ ਕੀਤੀਆਂ ਨੇ? ਕਿੰਨੀਆਂ ਕੀਤੀਆਂ ਨੇ? 161 ਤਾਂ ਨਹੀਂ ਕੀਤੀਆਂ, 162 ਹੈ ਕਿ 63 ਹੈ, ਮੈਨੂੰ ਇਹ ਦੱਸ ਦਿਓ ਬਸ। 162 ਹੈ ਕਿ 63 ਹੈ? 156 ਤਾਂ ਬੁੱਲੇ ਸ਼ਾਹ ਦੀਆਂ ਨੇ ਗੁਰਜੀਤ ਢਿੱਲੋਂ, ਸ਼ਾਇਦ ਜਿੱਥੋਂ ਤੱਕ ਤੁਸੀਂ ਮੈਂ ਸਹੀ ਹਾਂ। 156 ਤਾਂ ਬੁੱਲੇ ਸ਼ਾਹ ਦੀਆਂ ਨਹੀਂ ਹੈਗੀਆਂ ਗੁਰਜੀਤ ਢਿੱਲੋਂ। ਹਰਦੀਪ ਕਹਿ ਰਹੇ 175, ਨਹੀਂ ਬਿਲਕੁਲ ਵੀ ਨਹੀਂ। ਗੁਰਜੀਤ ਢਿੱਲੋਂ 4 ਕਹਿ ਰਹੇ ਆ, ਹਾਂ ਗੁਰਜੀਤ ਢਿੱਲੋਂ 4 ਕਹਿ ਰਹੇ ਹੋ, ਸਹੀ ਹੈ। 32 ਦਾ 4, 32 ਦਾ 4, 32 ਦਾ 4, ਉਪਰੋਕਤ ਵਿੱਚੋਂ ਕੋਈ ਨਹੀਂ। ਡੀ ਆਨਸਰ ਹੈ ਜੀ, ਉਪਰੋਕਤ ਚ ਕੋਈ ਨਹੀਂ। 161 ਨਹੀਂ, ਮੈਨੂੰ ਲੱਗਦਾ 163 ਪਤਾ ਨਹੀਂ 62 ਸੀ, ਮੇਰੇ ਵੀ ਸਕਿਪ ਹੋ ਗਿਆ ਤੁਹਾਡੇ 161 61 ਕਰਕੇ ਮੈਨੂੰ ਵੀ ਲੱਗਣ ਲੱਗਿਆ 61 ਨਾ ਹੁਣ, ਪਰ 161 ਨਹੀਂ ਹੈਗੀਆਂ ਜਿੱਥੋਂ ਤੱਕ ਮੇਰੇ ਯਾਦ, 163 ਨਹੀਂ ਹੈਗੀਆਂ ਸ਼ਾਇਦ, 62 ਜਾਂ 63 ਨੇ ਤਾਂ ਮੇਰੇ ਧਿਆਨ ਚੋਂ ਨਿਕਲੇ, 163 ਨਹੀਂ ਹੈਗੀਆਂ ਸ਼ਾਇਦ ਜਿੱਥੋਂ ਤੱਕ ਮੇਰੇ ਯਾਦ ਸੀਗਾ, ਜੇ ਮੈਂ ਸਕਿਪ ਨਾ ਹੋ ਰਿਹਾ, 62 63, ਮਤਲਬ ਉਪਰੋਕਤ ਚੋਂ ਕੋਈ ਨਹੀਂ ਆਨਸਰ ਆਊ, ਇਹ 100% ਹੈ। ਚਲੋ, ਸ਼ਾਹ ਹੁਸੈਨ ਦੀ ਮ੍ਰਿਤਕ ਦੇਹ ਨੂੰ ਕਿੱਥੇ ਦਫਨਾਇਆ ਗਿਆ? ਸ਼ਾਹ ਹੁਸੈਨ ਦੀ ਮ੍ਰਿਤਕ ਦੇਹ ਨੂੰ ਕਿੱਥੇ ਦਫਨਾਇਆ ਗਿਆ ਜੀ? ਹਾਂ 163 ਨਹੀਂ ਹੈਗੀਆਂ, 163, ਤਾਂ ਹੀ ਉਪਰੋਕਤ ਵਿੱਚੋਂ ਕੋਈ ਨਹੀਂ ਆਨਸਰ ਆਊਗਾ। ਓਕੇ ਜੀ, ਠੀਕ ਹੈ। 165 ਜੀ ਮੋਹਨ ਸਿੰਘ ਦੀਵਾਨਾ ਅਨੁਸਾਰ। ਹਾਂਜੀ ਹਾਂ, ਮਤਲਬ ਕਿੰਨੀਆਂ ਵੀ ਹੋਣ ਉਪਰੋਕਤ ਵਿੱਚੋਂ ਕੋਈ ਨਹੀਂ ਆਨਸਰ ਆਊਗਾ, ਤਾਂ ਹੀ ਮੈਂ ਯਾਦ ਨਹੀਂ ਰੱਖੀਆਂ ਕਿੰਨੀਆਂ ਨੇ। ਤਾਂ ਇੱਥੇ ਜੀ ਮੈਂ ਤੁਹਾਨੂੰ ਭੇਜ ਵੀ ਦੂੰ, ਕੋਈ ਚੱਕਰ ਨਹੀਂ ਹੈਗਾ। ਮੈਂ ਤੁਹਾਨੂੰ ਕਰਾਈਆਂ ਵੀ ਸੀ ਕਰੋ ਜਿੱਦਾਂ ਪੇਡ ਬੈਚ ਆ, ਕੱਲ੍ਹ ਪਰਸੋਂ ਦਾ ਕਲਾਸ ਕਰੀ ਆਪਾਂ। ਸ਼ਾਹ ਹੁਸੈਨ ਦੀ ਮ੍ਰਿਤਕ ਦੇਹ ਨੂੰ ਕਿੱਥੇ ਅਪਣਾਇਆ ਗਿਆ? ਸਾਦਰੇ, ਬਾਬੂਪੁਰੇ, ਬਾਗਬਾਨਪੁਰੇ ਲਿਖਣਾ ਸੀ, ਸੌਰੀ, ਬਾਗਬਾਪੁਰੇ, ਬਾਗਬਾਨਪੁਰੇ ਜਾਂ ਉਪਰੋਕਤ ਸਭ। ਜਿਹੜਾ ਆਹ ਸਵਾਲ ਕਰ ਗਿਆ ਉਹਦਾ ਮਾਸਟਰ ਕੇਡਰ ਲਗਭਗ ਕਲੀਅਰ ਹੈ ਜੀ, ਐਸੇ ਤਰ੍ਹਾਂ ਮਿਹਨਤ ਕਰਦਾ ਰਿਹਾ। ਜਿਹੜਾ ਆਹ ਸਵਾਲ ਦਾ ਜਵਾਬ ਦੇ ਗਿਆ ਉਹਦਾ ਮਾਸਟਰ ਕੇਡਰ ਕਲੀਅਰ ਹੈ।
ਤਾਂ ਜਵਾਬ ਆ ਰਿਹਾ ਜੀ 33 ਦਾ A, 33 the A, 33 the A, 33 the A, 33 the A। 163। ਹਾਂ ਰਾਜਦੀਪ, ਮੈਂ ਵੀ 163 ਹੀ ਕਹਿ ਰਿਹਾ ਸੀ। ਸਾਰੇ ਇੱਕ ਆਨਸਰ ਦੇ ਰਹੇ ਨੇ। ਮ੍ਰਿਤਕ ਦੇਹ ਨੂੰ ਕਿੱਥੇ ਦਫਨਾਇਆ ਗਿਆ? ਸਾਰੇ ਇੱਕ ਆਨਸਰ ਦੇ ਰਹੇ ਨੇ। ਸ਼ਾਹ ਹੁਸੈਨ ਦੀ ਮ੍ਰਿਤਕ ਦੇਹ ਨੂੰ ਪਹਿਲਾਂ ਸ਼ਹਾਦਰੀ ਦਫਨਾਇਆ ਗਿਆ ਸੀ, ਫਿਰ ਉਹ ਹੜ੍ਹ ਨੇ ਉਹਦੀਆਂ ਜਿਹੜੀਆਂ ਹੈਗੇ ਨੇ, ਜਿਹਨੂੰ ਆਪਾਂ ਫੁੱਲ ਕਹਿੰਦੇ ਹਾਂ, ਹੱਡੀਆਂ, ਉਹ ਬਾਹਰ ਕੱਢਤੀਆਂ ਸੀ। ਫਿਰ ਉਹ ਬਾਬੂਪੁਰੇ, ਜਿਹਨੂੰ ਬਾਗਬਾਨਪੁਰਾ ਵੀ ਕਹਿ ਦਿੰਦੇ ਆ, ਬਾਬੂਪੁਰਾ ਵੀ ਕਹਿੰਦੇ ਆ, ਉੱਥੇ ਦਫਨਾਇਆ ਗਿਆ ਸੀ। ਹੁਣ ਦੱਸੋ ਕੀ ਆਨਸਰ ਲਾਈਏ? ਪਹਿਲਾਂ ਸ਼ਹਾਦਰੇ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਦਫਨਾਈ ਗਈ, ਫਿਰ ਉਹ ਬਾਹਰ ਕੱਢਤੀਆਂ ਜਿਹੜੇ ਹੜ੍ਹ ਨੇ, ਉਹ ਹੜ੍ਹ ਨੇ ਲਾ ਲਓ ਕਿਸੇ ਚੀਜ਼ ਨੇ, ਨਦੀ ਦੇ ਪਾਣੀ ਨੇ, ਕਿਸੇ ਨੇ ਉਹ ਬਾਹਰ ਕਰ, ਮਤਲਬ ਕਿ ਉਹ ਨੰਗਾ ਕਰਤੇ ਜੇ, ਬਾਹਰ ਕੱਢਤੀਆਂ ਹੱਡੀਆਂ, ਅਤੇ ਉਹ ਦੁਬਾਰੇ ਫਿਰ ਬਾਬੂਪੁਰੇ ਜਾਂ ਬਾਗਬਾਨਪੁਰੇ ਜਿਹੜੀਆਂ ਹੈਗੀਆਂ ਨੇ ਦਬਾਈਆਂ ਗਈਆਂ ਸੀ ਜਿਹੜੀਆਂ ਹੈਗੀਆਂ। ਤਾਂ ਹੁਣ ਆਨਸਰ ਹਿਸਾਬ ਲਾ ਲਓ। ਆਨਸਰ ਹੜ੍ਹ ਆਉਣ ਕਰਕੇ ਉਹਨਾਂ ਦੀ ਕਬਰ ਰੁੜ ਗਈ ਸੀ ਅਤੇ ਫਿਰ ਬਾਗਬਾਨਪੁਰੇ ਉਹਨਾਂ ਦੀ ਮਜ਼ਾਰ ਬਣਾਈ ਗਈ ਸੀ। ਬਾਗਬਾਨਪੁਰੇ ਅਤੇ ਬਾਬੂਪੁਰਾ ਇੱਕੋ ਚੀਜ਼ ਹੀ ਹੈ ਮਨਦੀਪ ਮਣੀ, ਬਾਗਬਾਨਪੁਰਾ ਵੀ ਕਹਿ ਸਕਦੇ ਹਾਂ ਅਤੇ ਬਾਬੂਪੁਰਾ ਵੀ ਕਹਿ ਦਿੰਦੇ ਆ ਉਹਨੂੰ। ਤਾਂ ਸੁਖਵੀਰ ਸੰਧੂ ਨੇ ਜਵਾਬ ਬਦਲਤਾ, ਕਹਿੰਦਾ 34 ਦਾ ਆਲ ਹੈ। ਬਰਾਊਨ ਬੁਆਏ ਸਤਿ ਸ੍ਰੀ ਅਕਾਲ ਬਲੈਕ ਬੁਆਏ ਵੱਲੋਂ, ਠੀਕ ਹੈ। ਹੋਰ ਦੱਸੋ ਜੀ ਜਿਹੜਾ ਹੈਗਾ ਆਲ। ਪਰਮਜੀਤ ਕਹਿੰਦੇ ਆਲ, ਮਨਜੀਤ ਕਹਿੰਦੇ ਸੀ। ਸੀ ਤਾਂ ਕਦੇ ਵੀ ਨਹੀਂ ਮਨਜੀਤ। ਸੈਫਲ ਮਲੂਕ ਕਿਸ ਕਿੱਸਾਕਾਰ ਬਾਰੇ ਗੱਲ ਨਹੀਂ ਹੋਈ, ਬਾਕੀ ਸਭ ਦੀ ਜਿਹੜੀ ਹੈਗੀ ਹੈ, ਪਰ ਇੱਕ ਕਿੱਸਾਕਾਰ ਦੀ। ਪਹਿਲਾਂ ਇਹਦਾ ਮਿੰਨੀ ਮਿੰਨੀ ਸਾਹਿਬ ਦਾ ਜਵਾਬ ਦੇ ਦਿਓ ਤੁਸੀਂ। ਦਫਨਾਇਆ ਤਾਂ ਹਾਂ ਮਨਦੀਪ ਮਣੀ, ਮੈਂ ਹਲੇ ਆਨਸਰ ਨਹੀਂ ਦਿੱਤਾ, ਮੈਂ ਸਿਰਫ ਤੁਹਾਨੂੰ ਜਾਣਕਾਰੀ ਦਿੱਤੀ ਹੈ। ਮੈਂ ਤੁਹਾਡੇ ਕੰਨੀ ਹੀ ਖੜੂੰਗਾ ਮਨਦੀਪ ਮਣੀ, ਟੈਨਸ਼ਨ ਨਾ ਲਓ। ਚਾਰ ਵਾਲੇ ਮੈਂ ਦੇਖ ਰਿਹਾ ਸੀ ਕਿ ਮੇਰੀ ਗੱਲ ਸੁਣ ਕੇ ਕੌਣ ਕੌਣ ਚਾਰ ਕਹਿ ਰਹੇ ਹੈ। ਉਹਦੇ 'ਚ ਇੱਕ ਕੱਟ ਗਿਆ, ਹਰਦੀਪ ਮਾਨ ਨੇ ਕਿਹਾ, ਅਨਮੋਲ ਨੇ ਕਿਹਾ, ਅਤੇ ਜਿਹੜਾ ਹੈਗਾ ਗਾ ਸੁਨੀਲ ਨੇ ਕਿਹਾ, ਹਰਪ੍ਰੀਤ ਨੇ ਕਿਹਾ, ਜਪਜੀ ਨੇ ਕਿਹਾ। ਚਾਰ ਆਨਸਰ ਨਹੀਂ ਆਊਗਾ, ਮੈਂ ਖੁਦ ਕਹਿਣਾਗਾ, ਪਰ ਮੈਂ ਗੱਲ ਦੱਸੀ ਹੈ ਪੂਰੀ। ਇਹੀ ਤਾਂ ਫਰਕ ਹੈ ਸਵਾਲ ਪੜ੍ਹਨ ਦਾ। ਚਾਰ ਆਨਸਰ ਨਹੀਂ ਆਊਗਾ। ਜਲੇਬੀ ਕੁਐਸਚਨ ਹੈ ਇਹ, ਬਿਲਕੁਲ ਖੁਸ਼ਪਿੰਦਰ, ਜਲੇਬੀ ਕੁਐਸਚਨ ਹੈ। ਮ੍ਰਿਤਕ ਸਾਰਾ ਨਹੀਂ ਪੁੱਛਿਆ, ਉੱਥੇ ਤਾਂ ਹੱਡੀਆਂ ਬਾਅਦ 'ਚ। ਮ੍ਰਿਤਕ ਦੇਹ ਤਾਂ ਸ਼ਹਾਦਰੇ ਹੀ ਦਬਾਈ ਗਈ ਹੈ। ਜੇ ਚੱਲ ਪਿਆ ਤਾਂ ਠੀਕ ਹੈ, ਕਲਾਸ ਰੁਕ ਗਈ ਸੀ, ਦੁਬਾਰਾ ਚੱਲ ਪੂਗੀ। ਬਿਲਕੁਲ ਮਨਦੀਪ ਮਣੀ, ਜਲੇਬੀ ਕੁਐਸਚਨ ਸੀਗਾ, ਬਣ ਸਕਦਾ ਸੀ, ਪਰ ਆਪਾਂ ਬਣਾ।